ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਦੇ ਲਈ ਗੱਡੀ ਲੈ ਕੇ ਆਏ ਹਾਂ Hyundai ਦੀ ਕਰੇਟਾ। ਗੱਡੀ ਦੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ, ਗੱਡੀ ਦਾ ਮਾਡਲ, ਰੇਟ, ਏਰੀਆ ਤੇ ਫੋਨ ਨੰਬਰ ਵਗੈਰਾ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਗੱਡੀ ਵਗੈਰਾ ਖਰੀਦਣੀ ਹੁੰਦੀ ਆ ਤਾਂ ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਗੱਡੀ ਦੇ ਬਾਰੇ। Hyundai ਦੀ ਕਰੇਟਾ ਗੱਡੀ, ਇਹ ਮਾਡਲ 2017 ਹੈ, ਪੰਜਾਬ ਨੰਬਰ ਗੱਡੀ ਹੈ ਜੀ ਇਹ, ਤੇ ਗੱਡੀ ਇਹ ਫਸਟ ਓਨਰ ਹੈ। ਸਾਰੀ ਗੱਡੀ ਓਰੀਜਨਲ ਹੈ, ਚਾਰੋਂ ਟਾਇਰ ਗੱਡੀ ਦੇ ਨਵੇਂ ਨੇ, ਨਵੇਂ ਲੈਦਰ ਦੇ ਸੀਟ ਕਵਰ ਨੇ ਤੇ ਗੱਡੀ ਇਹ 65,000 ਕਿਲੋਮੀਟਰ ਚੱਲੀ ਹੋਈ ਆ। ਲੈਦਰ ਦੇ ਸੀਟ ਕਵਰ ਨਵੇਂ ਨੇ ਜੀ, ਟਾਇਰ ਨਵੇਂ ਨੇ ਚਾਰੋਂ, 65,000 ਕਿਲੋਮੀਟਰ ਗੱਡੀ ਚੱਲੀ ਹੋਈ ਆ। ਦੋਨੋਂ ਚਾਬੀਆਂ ਗੱਡੀ ਦੇ ਨਾਲ ਨੇ। ਤੁਸੀਂ ਗੱਡੀ ਨੂੰ ਚਲਾ ਕੇ, ਟੈਸਟ ਡਰਾਈਵ ਲੈ ਕੇ ਖਰੀਦ ਸਕਦੇ ਹੋ। ਗੱਡੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਆ। ਪੇਪਰ ਵਗੈਰਾ ਸਾਰੇ ਤੁਹਾਨੂੰ ਕੰਪਲੀਟ ਮਿਲਣਗੇ। ਬਾਕੀ ਰੇਟ ਦੀ ਜੇ ਗੱਲ ਆਪਾਂ ਕਰੀਏ ਤਾਂ ਗੱਡੀ ਦੀ ਡਿਮਾਂਡ ਵੀਰ ਵੱਲੋਂ ਰੱਖੀ ਗਈ ਹੈ 7 ਲੱਖ ਰੁਪਈਆ। ਰੇਟ ਕੋਈ ਫਿਕਸ ਨਹੀਂ, ਮੌਕੇ ਤੇ ਘੱਟ ਹੋ ਜਾਊਗਾ। ਇਹ ਜਿਹੜੀ ਤੁਸੀਂ ਗੱਡੀ ਦੇਖ ਰਹੇ ਹੋ, ਇਹ ਗੱਡੀ ਜਲੰਧਰ ਦੇ ਵਿੱਚ ਸੇਲ ਦੇ ਲਈ ਆ। ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ। ਜੇ ਕਿਸੇ ਭਰਾ ਨੇ ਇਹ ਗੱਡੀ ਖਰੀਦਣੀ ਹੋਵੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ। ਬਾਕੀ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਵੀਡੀਓ ਨੂੰ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।